ਭਾਜੀ।
ਹਾਂਜੀ ਭਾਜੀ।
ਕਿਲੋ ਦੁੱਧ ਪਾਇਓ ਜੀ।
ਚੰਨਣ ਭਾਜੀ।
ਹਾਂਜੀ।
ਕਿਲੋ ਦੁੱਧ ਪਾਇਓ।
ਠੀਕ ਹੈ ਜੀ।
ਭਾਜੀ, ਕੀ ਰੇਟ ਹੈ?
65 ਰੁਪਏ ਕਿਲੋ ਜੀ।
65 ਰੁਪਏ?
ਸਾਡੇ ਤਾਂ 60 ਰੁਪਏ ਮਿਲਦਾ ਜੀ।
ਭਾਜੀ, ਸਾਡਾ ਦੁੱਧ ਹੈਗਾ ਵਧੀਆ, ਜਿੱਥੋਂ ਤੁਹਾਨੂੰ 60 ਰੁਪਏ ਮਿਲਦਾ, ਉੱਥੋਂ ਲੈ ਲਓ।
ਚੱਲ ਯਾਰ, ਉੱਥੇ ਹੀ ਲੈ ਲਾਂਗੇ, ਇਹਨੇ ਤਾਂ ਮਹਿੰਗਾ ਲਾਇਆ।
ਰਹਿਣ ਦਿਓ ਭਾਜੀ।
ਭਾਜੀ।
ਹਾਂਜੀ ਭਾਜੀ।
ਐਂ ਕਰੋ, ਕਿਲੋ ਦੁੱਧ ਪਾ ਹੀ ਦਿਓ ਜੀ।
ਚੰਨਣ ਭਾਜੀ।
ਹਾਂਜੀ।
ਆ ਕਿਲੋ ਦੁੱਧ ਪਾ ਹੀ ਲਓ।
ਹੁਣ ਤਾਂ ਭਾਜੀ ਕੜ੍ਹ ਗਿਆ ਦੁੱਧ।
ਹੁਣ ਤਾਂ ਦੁੱਧ ਕੜ੍ਹ ਗਿਆ ਜੀ।
ਐਂ ਕਰੋ ਭਾਜੀ, ਫਿਰ ਕੜ੍ਹਿਆ ਹੋਇਆ ਹੀ ਪਾ ਦਿਓ, ਘਰ ਜਾ ਕੇ ਵੀ ਤਾਂ ਉਬਾਲਣਾ ਹੀ ਹੈ।
ਪਾ ਦਿਓ, ਕਿਲੋ ਪਾ ਦਿਓ।
ਕੀ ਰੇਟ ਲਾਇਆ ਭਾਜੀ?
80 ਰੁਪਏ ਜੀ।
80 ਰੁਪਏ? ਉਧਰ ਤਾਂ 70 ਰੁਪਏ ਮਿਲਦਾ।
ਭਾਈ, ਜਿੱਥੋਂ ਤੁਹਾਨੂੰ ਸਸਤਾ ਮਿਲਦਾ, ਉੱਥੋਂ ਲੈ ਲਓ।
ਉਹ ਹਾਂ ਯਾਰ, ਉੱਥੋਂ ਹੀ ਲੈ ਲਾਂਗੇ।
ਰਹਿਣ ਦਿਓ ਭਾਜੀ। ਹਾਂਜੀ।
ਐਂ ਕਰੋ ਭਾਜੀ, ਫਿਰ 80 ਰੁਪਏ ਵਾਲਾ ਕੜ੍ਹਿਆ ਹੋਇਆ ਹੀ ਪਾ ਦਿਓ।
ਭਾਜੀ।
ਹਾਂਜੀ।
ਆ ਕੜ੍ਹੇ ਹੋਏ ਦੁੱਧ ਪਾ ਦਿਓ।
ਓ ਭਾਜੀ, ਹੁਣ ਤਾਂ ਇਹ ਖੋਆ ਬਣ ਗਿਆ।
ਹੁਣ ਤਾਂ ਭਾਜੀ ਬਣ ਗਿਆ ਖੋਆ, ਤੇ ਖੋਆ ਹੈਗਾ 475 ਰੁਪਏ ਕਿਲੋ।
475?
ਭਾਈ, ਸਾਡੇ ਘਨੌਲੀ ਤਾਂ ਉੱਥੇ ਖੋਆ 400 ਰੁਪਏ ਕਿਲੋ ਮਿਲਦਾ ਜੀ।
ਓ ਜਾਓ ਯਾਰ ਤੁਸੀਂ। ਰਹਿਣ ਦਿਓ ਭਾਜੀ।
ਭਾਜੀ।
ਹਾਂਜੀ।
ਐਂ ਕਰੋ, ਉਹ 475 ਵਾਲਾ ਖੋਆ ਹੀ ਪਾ ਦਿਓ ਫਿਰ।
ਚੰਨਣ ਵੀਰ।
ਹਾਂਜੀ।
ਆ ਖੋਆ ਪਾ ਯਾਰ ਇਹਨਾਂ ਨੂੰ।
ਉਹ ਹੁਣ ਤਾਂ ਬਰਫੀ ਬਣ ਗਈ ਭਾਜੀ।
ਓ ਬਾਈ, ਹੁਣ ਮੇਰੀ ਬਣ ਗਈ ਬਰਫੀ। ਤੇ ਬਰਫੀ ਹੈਗੀ ਸਾਡੀ 550 ਰੁਪਏ ਕਿਲੋ, ਤੇ ਜਿੱਥੋਂ ਤੈਨੂੰ 500 ਰੁਪਏ ਮਿਲੇ, ਉੱਥੋਂ ਲੈ ਲੈ ਜਾ ਕੇ। ਓ ਤੂੰ।
ਭਾਜੀ, ਐਂ ਕਰੋ ਫਿਰ।
ਹਾਂ।
ਮਾੜੀ ਜਿਹੀ ਬਰਫੀ ਟੇਸਟ ਕਰਾ ਦਿਓ।
ਆਈ ਚੰਨਣ ਜਰਾ।